ਇਨਸਾਨ ਦੇ ਇਲਾਕੇ ਵਿੱਚ ਆ ਕੇ ਕਰਦੇ ਹਨ ਬਦਮਾਸ਼ੀ ਤੇ ਜ਼ਬਰਦਸਤੀ ਦੁਕਾਨਾਂ ਤੋਂ, ਤੇ ਇਹ ਆ ਵੀ ਜਿਵੇਂ ਬੰਦੇ ਕੋ ਖਾਣ ਵਾਲੀਆਂ ਚੀਜ਼ਾਂ ਰੱਖਦੇ ਤੇ ਚੁੱਕ ਕੇ ਲੈ ਜਾਂਦੇ ਹਨ। ਤੁਸੀਂ ਵੇਖੋ, ਬੇਸ਼ੱਕ ਕਈਆਂ ਥਾਵਾਂ ਤੇ ਇਹਨਾਂ ਦੀ ਪੂਜਾ ਹੁੰਦੀ ਹੈ, ਕਈਆਂ ਥਾਵਾਂ ਤੇ ਇਹਨਾਂ ਨੂੰ ਬੜੇ ਫਲ ਫਰੂਟ ਪਾਏ ਜਾਂਦੇ ਨੇ। ਇਹ ਜਿਹੜੇ ਬਾਂਦਰ ਨੇ, ਇਹ ਬੜੇ ਸ਼ੈਤਾਨ ਦਿਮਾਗ ਦੇ, ਤੇਜ਼ ਦਿਮਾਗ ਦੇ ਹੁੰਦੇ ਆ। ਵੇਖੋ, ਜਿਵੇਂ ਥੈਲਾ ਪਿਆ ਆ ਜਾਂ ਸਬਜ਼ੀ ਵਾਲੀਆਂ ਦੁਕਾਨਾਂ ਨੇ, ਤੇ ਸ਼ਰੇਆਮ ਬਦਮਾਸ਼ੀ ਕਰਕੇ ਤੇ ਇਹ ਇੱਥੋਂ ਚੀਜ਼ਾਂ ਚੱਕ ਲੈਂਦੇ ਨੇ, ਕਿਉਂਕਿ ਇੱਥੇ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਇਹਨਾਂ ਬਾਂਦਰਾਂ ਦੀ ਇੱਥੇ ਗਿਣਤੀ ਬਹੁਤ ਜ਼ਿਆਦਾ ਹੋਣ ਕਰਕੇ ਇਹ ਬਦਮਾਸ਼ੀ ਕਰਦੇ ਨੇ। ਜੇ ਕੋਈ ਮਾੜਾ ਮੋਟਾ ਅੱਗੋਂ ਰੋਕਣ ਦੀ ਕੋਸ਼ਿਸ਼ ਕਰਦਾ, ਜਾਂ ਤਾਂ ਇਹ ਭੱਜ ਜਾਂਦੇ ਨੇ ਜਾਂ ਫਿਰ ਅੱਗੋਂ ਉਹਨੂੰ ਇਹ ਕੁੱਟਣ ਮਾਰਨ ਲੱਗ ਪੈਂਦੇ ਨੇ, ਵੀ ਬਹੁਤ ਜ਼ਿਆਦਾ ਉਹਨਾਂ 'ਤੇ ਇਹ ਆਪਣਾ ਰੋਹਬ ਜਮਾਉਂਦੇ ਨੇ।
कभी ट्रैफिक जैम लगना तो लाजमी है।
ਤੇ ਵੇਖੋ ਆਹ ਗਿਣਤੀ ਤੁਸੀਂ ਵੇਖੋ, ਡਾਰਾਂ ਦੀਆਂ ਡਾਰਾਂ ਇਹ ਦਿਨੇ ਦੁਪਹਿਰੇ ਚਿੱਟੇ ਦਿਨ ਆ ਕੇ ਤੇ ਆਪਣਾ ਜਿਹੜੀ ਧੌਂਸ ਜਮਾਉਂਦੀਆਂ ਨੇ।